ਫਤਿਹਗੜ੍ਹ ਸਾਹਿਬ ਦੇ ਪਿੰਡ ਭਗੜਾਣਾ ਦੇ ਵਿੱਚ ਹੋਏ ਕਤਲ ਦੀ ਗੁੱਥੀ ਪੁਲਿਸ ਨੇ ਸੁਲਝਾ ਲਿਆ ਹੈ। ਦੱਸਦੇ ਕਿ ਪੁਲਿਸ ਨੇ ਇਹ ਗੁੱਥੀ ਜਿਹੜੀ ਹੈ ਸੁਲਝਾ ਲਈ ਹੈ। ਇਸ ਮਾਮਲੇ ਦੇ ਵਿੱਚ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਦੋਸਤਾਂ ਦਰਮਿਆਨ ਸ਼ਰਾਬ ਨੂੰ ਲੈ ਕੇ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਇੱਕ ਦੋਸਤ ਨੇ ਆਪਣੇ ਹੀ ਦੋਸਤ ਦਾ ਕਤਲ ਕਰ ਦਿੱਤਾ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਵਿਅਕਤੀ ਗ੍ਰਿਫਤਾਰ ਕੀਤਾ ਹੈ।
ਇਹ 15/1/25 ਨੂੰ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਜੋ ਗਰਾਰੀ ਵਾਲਾ ਸਿੰਘ ਵਿੱਚ ਪਿੰਡ ਪੈਂਦਾ ਭਗੜਾਣਾ ਪਿੰਡ, ਉੱਥੇ ਦਾ ਇੱਕ ਵਿਅਕਤੀ ਸੀ ਰਜਿੰਦਰ ਕੁਮਾਰ, ਜਿਹਦੀ ਉਮਰ ਤਕਰੀਬਨ 35 ਕੁ ਸਾਲ ਸੀ, ਕਿ ਇਹਦੇ ਨਾਲ ਦੇ ਹੀ ਕਿਸੇ ਮਿੱਤਰ ਨੇ ਜਦੋਂ ਇਹ ਸ਼ਰਾਬ ਪੀ ਰਹੇ ਸੀ ਉਦੋਂ ਸਿਰ 'ਚ ਚਾਕੂ ਦੇ ਵਾਰ ਕਰਕੇ ਇਹਦਾ ਕਤਲ ਕਰ ਦਿੱਤਾ। ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਅਸੀਂ ਇਸ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ, ਮੁਕੱਦਮਾ ਨੰਬਰ 4 ਅਧੀਨ ਧਾਰਾ 103 BNS, ਜਿਸ ਤੋਂ ਬਾਅਦ ਮਾਨਯੋਗ SSP ਸਾਹਿਬ ਤੇ SPD ਸਾਹਿਬ ਦੀ ਅਗਵਾਈ ਵਿੱਚ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਦੋਸ਼ੀ ਨੂੰ ਗ੍ਰਿਫਤਾਰ ਕਰਨ ਲਈ, ਜਿਸ ਤੇ ਅਸੀਂ ਜਿਹੜਾ ਇਸ ਵਿੱਚ ਦੋਸ਼ੀ ਸੀ, ਜਿਸ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜੀਵਨ ਸ਼ਾਹ ਉਰਫ ਸੁਲਤਾਨ, ਜੋ ਕਿ ਵੈਸਟ ਬੰਗਾਲ ਦਾ ਰਹਿਣ ਵਾਲਾ, ਇਹਨੂੰ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਜੋ ਵਾਰਦਾਤ ਦੇ ਦੌਰਾਨ ਇਹਨੇ ਚਾਕੂ ਇਸਤੇਮਾਲ ਕੀਤਾ ਸੀ, ਜਿਹਦੇ ਨਾਲ ਕਤਲ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ, ਉਹ ਜਿਹੜਾ ਚਾਕੂ ਇਸ ਤੋਂ ਰਿਕਵਰ ਕੀਤਾ ਗਿਆ।
ਕੀ ਕਾਰਨ ਕੀ ਹੈ, ਪਤਾ ਲੱਗਿਆ ਕਿ ਝਗੜੇ ਦਾ ਕੀ ਕਾਰਨ ਬਣਿਆ?
ਇਹ ਦੋਨੋਂ ਜਿਹੜੇ ਇਕੱਠੇ ਸ਼ਰਾਬ ਪੀਂਦੇ ਸੀ। ਇਹ ਜੋ ਜੀਵਨ ਸ਼ਾਹ ਹੈ, ਜਿਹੜਾ ਸੁਲਤਾਨ ਹੈ, ਇਹ ਉਸ ਤੋਂ ਸ਼ਰਾਬ ਦੇ ਪੈਸੇ ਦੀ ਮੰਗ ਕਰਦਾ ਸੀ। ਜਦੋਂ ਉਹਨੇ ਪੈਸੇ ਦੇਣ ਤੋਂ ਮਨਾ ਕੀਤਾ ਤਾਂ ਇਹਨੇ ਫਿਰ ਤੈਸ਼ ਚੱਕ ਕੇ ਉਹਦਾ ਕਤਲ ਕਰ ਦਿੱਤਾ।
ਇਹ ਪੁਰਾਣੇ ਮਿੱਤਰ ਸੀ ਕਿ?
ਹਾਂਜੀ, ਇਹ ਇਕੱਠੇ ਹੀ ਉਸ ਪਿੰਡ ਵਿੱਚ ਰਹਿੰਦੇ ਸੀ।
ਪਹਿਲਾਂ ਵੀ ਕੋਈ ਮਾਮਲਾ ਦਰਜ ਨੇ?
ਕਿੰਨੀ ਦੇਰ
ਨਹੀਂ, ਇਸ ਤੇ ਪੁਰਾਣਾ ਕੋਈ ਮਾਮਲਾ ਦਰਜ ਨਹੀਂ।
ਕਿੰਨੀ ਦੇਰ ਤੋਂ ਉੱਥੇ ਰਹਿ ਰਹੇ ਸੀ ਜੀ?
ਇਹ ਤਕਰੀਬਨ 15-20 ਸਾਲ ਤੋਂ ਉੱਥੇ ਹੀ ਰਹਿ ਰਹੇ ਸੀ, ਪਿੰਡ ਭਗੜਾਣਾ ਵਿਖੇ ਹੀ ਰਹਿ ਰਹੇ ਸੀ।
ਕੀ ਕੁਛ ਰਿਕਵਰ ਹੋਇਆ ਇਹਨਾਂ ਤੋਂ?
ਇਹਨਾਂ ਤੋਂ ਜੋ ਵਾਰਦਾਤ 'ਚ ਇਹਨਾਂ ਨੇ ਚਾਕੂ ਇਸਤੇਮਾਲ ਕੀਤਾ ਸੀ।